15 ਮਾਰਚ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ, ਜਿਹੜੇ ਸਾਡੇ ਮੰਦਿਰ ਨੇ ਹੈਗਾ, ਉਹ ਚ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ ਥਰੋਇੰਗ ਹੋਈ ਸੀ ਉੱਥੇ। ਤੇ ਉੱਤੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟ ਨੂੰ ਲੈਂਦੇ ਹੋਏ ਅਸੀਂ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ, ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ 'ਚ ਸਾਡਾ ਇੱਕ ਹੈੱਡ ਕਾਂਸਟੇਬਲ ਹੈ ਗੁਰਪ੍ਰੀਤ ਸਿੰਘ, ਉਹਦੀ ਖੱਬੀ ਬਾਂਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ, ਉਹਨਾਂ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ। ਤੇ ਉਹ ਇਹ ਜਦੋਂ ਇਹ ਪੰਜ ਰਾਉਂਡ ਫਾਇਰ ਕੀਤੇ ਗਏ, ਜਿਹੜਾ ਮੁਲਜ਼ਮ ਹੈ ਜਿਹਦੀ ਪਛਾਣ ਕੀਤੀ ਗਈ ਗੁਰਸਿੱਦਕ ਸਿੰਘ ਸਿੱਦਕੀ, ਵਾਸੀ ਪਿੰਡ ਬੱਲ, ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ। ਸਾਡੇ ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਇਹ ਸਿੱਦਕੀ ਹੈ, ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫਾਰ ਮੈਡੀਕਲ ਟਰੀਟਮੈਂਟ। ਤੇ ਉੱਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ। ਤੇ ਮੈਂ ਇਸ ਦੇ ਵਿੱਚ ਸਾਰੀ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿੱਦਕੀ ਹੈ ਬੰਦਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਸਨੈਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਪਿਸਤੌਲ ਦੀ ਨੋਕ ਤੇ ਦੋ ਸਨੈਚਿੰਗ ਦੇ ਮੁਕੱਦਮੇ ਪੁਰਾਣੇ ਨੇ, ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ। ਤੇ ਦੂਜਾ ਜਿਹੜਾ ਇਹਦਾ ਸਾਥੀ ਹੈ ਵਿਸ਼ਾਲ, ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਹੈ, ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦੇ ਔਰ 304 ਦੇ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਹੈ। ਵਿਸ਼ਾਲ ਅਜੇ ਫਰਾਰ ਹੈ। ਮੋਟਰਸਾਈਕਲ ਇਹਨਾਂ ਦਾ ਬਰਾਮਦ ਹੋਇਆ। ਉਹ ਜਿਹੜਾ ਪਿਸਟਲ ਹੈ ਉਹ .30 ਬੋਰ ਹੈ ਔਰ ਉਹ ਚੋਂ ਪੰਜ ਫਾਇਰ ਇਹਨਾਂ ਵੱਲੋਂ ਫਾਇਰ ਕੀਤੇ ਗਏ। ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛੇਹਰਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ। ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਦੀ ਵੀ ਟਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ। ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਅਮਨੀ ਫੈਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਮੈਂ ਜਿਵੇਂ ਉਸ ਦਿਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਮਰੱਥ ਹਾਂ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਕੀਤੇ ਜਾ ਰਹੇ ਆ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਏ ਦੇ ਵਿੱਚ ਬਦਅਮਨੀ ਫੈਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਇਹ ਇੱਕ ਨਤੀਜਾ ਹੈ। ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿੰਦਾ। ਮਾਨਯੋਗ ਡੀਜੀ ਸਾਹਿਬ, ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ, ਜਿਨ੍ਹਾਂ ਨੇ ਬਹੁਤ, ਤੁਸੀਂ ਸਮਝੋ ਵੀ ਸਵਾ ਦਿਨ, ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ।
ਸਰ, ਇਹ ਕਿਸੇ ਜਥੇਬੰਦੀ ਲਈ ਕੰਮ ਕਰਦੇ ਸੀ?
ਸਰ, ਇਹ ਕਿਹੜੇ ਕਿਸੇ
ਕਨੈਕਸ਼ਨ ਕੀ ਹੈ ਸਰ ਇਹਨਾਂ ਦਾ?
ਦੇਖੋ, ਜਿੰਨੀ ਕੁ ਗੱਲ ਸਾਨੂੰ ਪਤਾ ਲੱਗੀ ਹੈ, ਉਹ ਦੂਸਰੇ ਮੁਲਜ਼ਮ ਦੇ ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜਾਏਗੀ, ਪਰ ਬਾਹਰ ਬੈਠੇ ਕਿਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਤਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ, ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਮੇਨ ਗੱਲ ਤਾਂ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ, ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ ਹੈ।
ਇਹਨਾਂ ਦੀ ਉਮਰ ਕਿੰਨੀਆਂ ਕਿੰਨੀਆਂ ਨੇ ਤੇ ਗੁਰਸਿੱਧਕ ਦੀ ਮੌਤ
ਸਰ, ਉਮਰ ਕਿੰਨੀ? ਮਰਨ ਦਾ ਨਹੀਂ ਟਾਰਗੇਟ?
ਹਾਂਜੀ, ਗੁਰਸਿੱਧਕ, ਦੇਖੋ ਭਾਈ ਸਾਹਿਬ, ਅਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਐਸਚਨਿੰਗ ਹੋਏਗੀ ਦੂਜੇ ਅਕਿਊਜ਼ਡ ਦੀ, ਇਹ ਸਾਰੇ ਸਵਾਲਾਂ ਦਾ ਜਵਾਬ ਮੈਂ ਦਊਂਗਾ। ਆਪਾਂ ਮੌਕੇ ਤੇ ਆਏ ਹਾਂ ਇਸ ਗੱਲ ਕਰਕੇ ਤੁਹਾਡੇ ਨਾਲ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਘਟਨਾਕ੍ਰਮ ਦੇ ਵਿੱਚ ਪੁਲਿਸ ਟਰੇਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਐਨਕਾਊਂਟਰ ਹੁੰਦਾ ਹੈ, ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ, ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ। ਉਹਦੇ ਚ ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ।
ਸਰ, ਮੋਟਰਸਾਈਕਲ ਇਹਨਾਂ ਚੋਰੀ ਦਾ ਸਰ?
ਸਰ, ਡੀਜੀਪੀ ਸਾਹਿਬ ਨੇ ਟਵੀਟ ਕੀਤਾ ਸੀਗਾ, ਉਹਦੇ ਵਿੱਚ ਤਿੰਨ ਬੰਦੇ ਜਿਹੜੇ ਆ ਦੱਸੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਿਫਤਾਰ ਕੀਤੇ ਜਾਂਦੇ ਆ।
ਸਰ, ਮੋਟਰਸਾਈਕਲ ਉਹਨਾਂ ਦਾ ਕੋਈ ਲਿੰਕ ਹੈਗਾ ਜੀ?
ਦੇਖੋ, ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ, ਬਟ ਇਹ ਡਿਫਰੈਂਟ, ਇਹਦਾ ਅਜੇ ਉਹਦੇ ਨਾਲ ਕੋਈ ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ਾਂ ਹੈ। ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਹੈ, ਉਹਦੇ ਤੇ ਅਸੀਂ ਰਿਮਾਂਡ ਲਿਆ ਹੋਇਆ, ਉਹ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮੋਟਰਸਾਈਕਲ ਮੋਟਰਸਾਈਕਲ ਚੋਰੀ ਦਾ ਕਿ ਇਹਨਾਂ ਦਾ ਆਪਣਾ ਜੀ?
ਗ੍ਰਨੇਡ ਪਤਾ ਲੱਗਿਆ ਸੀ, ਗ੍ਰਨੇਡ ਝੰਡਾ ਕਿਹੜਾ ਲਗਾਇਆ ਗਿਆ ਜੀ ਮੋਟਰਸਾਈਕਲ ਦੇ ਪਿੱਛੇ ਇਹਨਾਂ ਦੇ ਵੱਲੋਂ?
ਦੇਖੋ,
ਮੋਟਰਸਾਈਕਲ ਚੋਰੀ ਦਾ ਹੀ ਕਿ ਆਪਣਾ ਇਹਨਾਂ ਦਾ?
ਮੋਟਰਸਾਈਕਲ ਕਿਸੇ ਵਰਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਹੈ, ਉਹ ਤੋਂ ਪੁੱਛਿਆ, ਉਹ ਤੋਂ ਮੰਗ ਕੇ ਲੈ ਕੇ ਗਏ ਸੀ।
ਸਰ, ਸੀਸੀਟੀਵੀ ਦੇ ਵਿੱਚ ਨਾ ਝੰਡਾ ਲਗਾਇਆ, ਉਹ ਕੀ ਮਨਸ਼ਾ ਕੀ ਸੀ, ਕਿਹੜਾ ਝੰਡਾ ਸੀ, ਕੀ ਸੀ?
ਦੇਖੋ, ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ, ਮੈਂ ਉਹਦਾ ਜਵਾਬ ਉਦੋਂ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ। ਮੈਂ ਕਿਹਾ ਐਵੇਂ ਅਨਵੈਰੀਫਾਈਡ ਗੱਲ ਮੈਂ ਨਹੀਂ ਕਰਨਾ ਚਾਹੁੰਦਾ।
ਨਹੀਂ ਸਰ, ਗ੍ਰਨੇਡ ਕਿੱਥੋਂ ਲਿਆਂਦਾ ਸੀ, ਕੋਈ ਦੱਸਿਆ ਇਹਨਾਂ ਨੇ ਕੁਝ ਕੋਈ
ਦੇਖੋ ਭਾਈ ਸਾਹਿਬ, ਜਿੰਨੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਦੂਸਰਾ ਮੁਲਜ਼ਮ ਫੜਿਆ ਜਾਏਗਾ, ਉਸ ਤੋਂ ਗੱਲ ਇਹ ਸਾਰੀ ਕਲੀਅਰ।